ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਲੋਹਕੇ ਪੁੱਜ ਚੁੱਕੇ ਆ ਬਾਈ ਰਿੰਕੂ ਕੋਲ ਜੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ ਪੈਂਦੀ। ਦੇਖੋ ਅੱਜ ਵੀ ਬਾਈਆਂ ਕੋਲ ਕੋਈ 7-8 ਦੇ ਲੈ ਪਾ ਝੋਟੀਆਂ ਸੇਲ ਆ ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਕੀ ਹਾਲ ਜੀ? ਠੀਕ ਠਾਕ ਜੀ?
ਮੇਰਾ ਮੇਰਾ ਹੋਰ ਸੁਣਾਓ?
ਹਾਂਜੀ, ਕਿਰਪਾ ਜੀ।
ਆਨੰਦ ਫਤਿਹ ਪੂਰੇ
ਐ ਪੂਰੇ ਪੂਰੇ ਮਹਾਰਾਜ ਦੀ ਕਿਰਪਾ ਨਾਲ ਉਦੋਂ ਵੇਖਿਆ ਡੰਗਰ ਆਪਣੇ ਸਾਰੇ ਹੀ।
ਵਧੀਆ ਚੱਲ ਕੰਮ ਜੀ।
ਹਾਂਜੀ ਹਾਂਜੀ
ਬਾਕੀ ਰੇਟ ਬਾਈ ਜੀ ਤੁਹਾਡਾ ਜਾਇਜ਼ ਹੁੰਦਾ।
ਹਾਂਜੀ ਬਾਈ ਜੀ, ਆਪਣਾ ਇੱਕ ਮਾਲ ਕੁਆਲਿਟੀ 'ਚ ਹੋਊਗਾ, ਇੱਕ ਰੇਟ ਜਾਇਜ਼ ਹੋਊਗਾ, ਇੱਕ ਦੁੱਧ ਆਪਾਂ ਓਨਾ ਦੱਸਣਾ ਵੀ ਜਿੰਨਾ ਹੈਗਾ ਏ, ਝੱਗ ਵਾਲਾ ਨਹੀਂ ਦੱਸਿਆ ਆਪਾਂ ਕਦੀ।
ਬਿਲਕੁਲ ਜੀ ਬਿਲਕੁਲ ਹੈਗਾ ਵਾ। ਬਿਲਕੁਲ ਜੀ ਬਿਲਕੁਲ।
ਝੱਗ ਵਾਲਾ ਜਿਹੜਾ ਸਾਡਾ 12 ਕਿਲੋ ਦੁੱਧ ਹੋਊਗਾ ਨਾ, ਤੇ ਆਪ ਵੀ ਆਮ ਭੈਣ ਭਰਾਵਾਂ ਦਾ ਉਹੋ ਜਿਹਾ 15-16 ਕਿਲੋ ਹੋਊਗਾ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਾਂ ਝੱਗ ਵਾਲਾ ਨਹੀਂ ਦੱਸਿਆ ਵਾ, ਦੁੱਧ ਦੱਸਦੇ ਠੰਡਾ ਦੁੱਧ ਜਿੰਨਾ ਰਹਿੰਦਾ ਏ।
ਠੰਡਾ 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 ਦੁੱਧ ਦੱਸਦੇ ਬਿਲਕੁਲ।
ਹਾਂਜੀ ਹਾਂਜੀ।
ਚਾਹੀਦਾ ਵੀ ਚਲੋ ਹੈਗੀ ਆ ਬਾਈ ਜੀ।
ਆਪਣੇ ਭੈਣ ਭਰਾ ਆਪ ਨੂੰ ਅੱਜ ਤੱਕ ਸੰਦੀਪ ਭਾਜੀ ਕਦੀ ਲਾਮਾ ਨਹੀਂ ਆਇਆ ਭੈਣ ਭਰਾਵਾਂ ਦਾ।
ਨਹੀਂ ਲਾਭਾ ਨਹੀਂ ਲਾਭਾ ਨਹੀਂ। ਬਿਲਕੁਲ ਜੀ।
ਆਪਣਾ ਦਾ ਭੈਣ ਭਰਾ ਆਪਾਂ ਨਾਂ ਬਣਾਉਣਾ, ਆਪਣਾ ਗਾਉਣਾ ਨਹੀਂ ਆ।
ਬੜੀ ਹੈ ਨਾ ਪਰਮਾਤਮਾ ਦੀ ਦਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਕਿੰਨੀ ਆ ਫਿਰ ਅੱਜ?
ਆਪਣੇ ਕੋਲ ਬਾਈ ਜੀ ਉਦਾਂ ਡੰਗਰ ਤੇ ਹੈਗੇ 9-10 ਆ, ਪਰ ਛਿਆਂ ਦੀ ਪਾਉਣੀ ਆਪਾਂ।
ਛੇਆਂ ਦੀ ਪਾਣੀ ਕਰੀ ਸ਼ੁਰੂ ਦੱਸੋ ਫਿਰ।
ਹਾਂਜੀ ਹਾਂਜੀ ਹਾਂਜੀ।
ਸੂਈ ਝੋਟੀ ਜੀ?
ਇਹ ਸੂਈ ਆ ਸੰਦੀਪ ਭਾਜੀ ਝੋਟੀ, ਇਹਨੂੰ 20 ਦਿਨ ਹੋ ਗਏ ਸੂਈ ਨੂੰ।
ਅੱਛਾ ਹਾਂਜੀ।
ਦੁੱਧ ਸੰਦੀਪ ਜੀ ਇਹਦੇ ਥੱਲੇ 15 ਕਿਲੋ ਇਸ ਟਾਈਮ।
ਹੁਣ ਇਸ ਟਾਈਮ ਹੈਗਾ। ਠੀਕ ਆ।
ਇਹ 20 22 ਦਿਨਾਂ ਦੀ ਸੂਈ ਆ, ਮਗਰ ਕੱਟਾ ਹੋਏ ਸੰਗਲੀ ਵਾਲਾ।
ਬੱਚਾ ਮਗਰ ਉੱਪਰ ਹੈ। ਲੋ ਜੀ 20 ਬਾਈ ਸੂਈ ਆ ਤੇ 15 ਕਿਲੋ ਦਾ ਇਸ ਟਾਈਮ ਤਿਆਰ ਆ।
ਹਾਂ, ਤੇ ਬਾਕੀ 13 ਕਿਲੋ ਦੀ ਅਸੀਂ ਪੱਕੀ ਗਰੰਟੀ ਦੇ ਦਾਂ, 13 ਕਿਲੋ ਪੱਕਾ ਠੰਡਾ ਦੁੱਧ ਲਾ ਲਓ ਤੇ ਦਵਾਂਗੇ 13 ਕਿਲੋ ਕਰਕੇ ਹੀ।
ਖੋਲੋ ਲਓ ਤੇ ਸ਼ੰਭੂ ਲੇਵਾ ਲੇਵਾ ਦਿਖਾ ਝੋਟੀ ਦਾ।
ਨਿਕਲੂਗਾ 15 ਤੇ ਦਵਾਂਗੇ 13 ਕਰਕੇ।
ਹਾਂਜੀ ਹਾਂ ਇਹ ਰੰਗ ਜੋੜੇ ਕਾਲਾ ਸ਼ਿਆ।
ਕਾਲੀ ਸ਼ਾਹ ਵੇਲੋ ਦੂਜਾ ਸੂਆ ਜੇ, ਇਹ ਉਧਰੋਂ ਆਈ ਜੇ।
ਤੇ ਬਾਈ ਜੀ ਉਧਰੋਂ ਆਈ ਹੈ ਕਿ ਇਧਰੋਂ ਹੀ? ਅੱਛਾ ਇਹ ਉਧਰੋਂ ਆਈ ਆ।
ਹਾਂਜੀ,
ਦੇਖੋ ਵੱਡੀ ਝੋਟੀ ਨਾਲੇ ਪੂਰੀ।
ਪੂਰੀ ਵੱਡੀ।
ਬਸ ਠੀਕ ਆ। ਚੁਆਈ ਆ ਬਾਈ ਜੀ ਵਧੀਆ ਰਿੰਕੂ ਜੀ।
ਮੈਂ ਨਾ ਬਹੁਤ ਜ਼ਿਆਦਾ ਬੰਬੀ ਵਰਗੀ ਸੰਦੀਪ ਜੀ, ਫਿਰ ਗਾੜ ਹੀ ਇਹਦੀ 2.5-3 ਕਿਲੋ ਹੋਊਗੀ।
ਬਸ ਠੀਕ ਆ। ਬਸ ਠੀਕ ਠੀਕ ਹੈ। ਚਲੋ
ਸੰਦੀਪ ਜੀ ਇਹ ਨਾ ਇਹ ਪਹਾੜਾ ਲੈਂਦੀ ਆ, ਉਹਨਾਂ ਘਰ ਵਾਲੇ ਨੂੰ ਨਾ ਆਦਤ ਪਾਈ ਆ, ਬੇਟਾ ਮੈਂ ਵੀ ਘਰ ਵਾਲੇ ਆਦਤ ਪਾਈ ਆ ਵੀ ਪਹਿਲੋਂ ਪਹਾੜਾ ਪਾ ਕੇ ਨਾ ਥੱਲੇ ਪਸਮਾ ਲੈਂਦੇ, ਮਗਰੋਂ ਬੱਚਾ ਛੱਡਦੇ ਆ।
ਹਾਂਜੀ ਕੋਈ ਗੱਲ ਨਹੀਂ, ਕੋਈ ਹਾਂਜੀ। ਅੱਛਾ ਠੀਕ ਹੈ।
ਹਾਂ,
ਬੋਲੋ ਜੀ।
ਤੇ ਸੰਦੀਪ ਜੀ ਇਹੋ ਜਿਹੀਆਂ ਝੋਟੀਆਂ ਦਾ ਭਾਵੇਂ ਆਪਣੇ ਭੈਣ ਭਰਾ ਮੁੱਲ ਵੀ ਆਪਣਾ ਕਰ ਲੈਂਦੇ ਆ, ਇੱਕ 20 ਕਰ ਲੈਂਦੇ ਆ, ਪਰ ਆਪਾਂ ਨਹੀਂ ਕਰਨਾ, ਆਪਾਂ ਭਰਾਵਾਂ ਦਾ ਮਾਣ ਕਰਨਾ।
ਹਾਂਜੀ ਜੈ ਜੀ ਬਿਲਕੁਲ।
ਪੂਰੇ ਲੱਖ ਦੀ ਦੇ ਦਈਏ।
ਪੰਜ ਹੀ ਛੱਡ 95,000 ਦੀ।
ਠੀਕ ਆ ਸੰਦੀਪ ਜੀ। ਆਹ ਤੇ ਕੋਈ ਭੈਣ ਭਰਾ ਦੇ ਕੇ ਵੇਖੇ 95,000 ਦੀ ਰੀਜਨਲ ਦੂਜਾ ਸੂਆ ਝੋਟੀ, ਇੱਕ ਮੋਰਨੀ ਵਰਗੀ ਪੂਰੀ ਵੱਡੀ ਝੋਟੀ।
ਨਹੀਂ ਨਹੀਂ ਵੇਖ ਬਹੁਤ ਝੋਟੇ ਸ਼ੰਭੂ ਦਿਖਾ ਦੇ, ਵੱਡੀ ਝੋਟੀ ਪੂਰੀ ਸੋਹਣੀ ਸੋਹਣੀ। ਠੀਕ ਹੈ ਚਲੋ ਆ ਜਾਓ। ਇਹ ਵੀ ਸੂਈ ਆ।
ਹਾਂਜੀ ਹਾਂਜੀ, ਆ ਵੀ ਸੂਈ ਜੇ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ?
ਇਹ ਬਾਈ ਜੀ ਪਰਸੋਂ ਸੂਈ ਜੇ, ਤੇ ਇਹਦੇ ਥੱਲੇ 10 ਕਿਲੋ ਬੋਲਾ ਜੇ।
ਅੱਛਾ ਐਸ ਟਾਈਮ 10 ਕਿਲੋ ਬੋਲਾ ਹੀ ਹੈ ਜੀ। ਤੇ ਸ਼ੰਭੂ ਵੀ ਦਿਖਾ ਲੇਵਾ ਲੋਵਾ ਕਰਾ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਮਗਰ ਜੀ
ਇਹ ਮਗਰ ਇਹ ਮੁੜੋ ਵੇਖੀ ਮੁੰਡਿਆ ਕੀ ਮਗਰ ਕੱਟਾ।
ਕੱਟਾ ਹੀ।
ਇਹ ਪਰਸੋਂ ਦੀ ਸੂਈ ਜੇ।
ਚਲੋ ਲਓ ਜੀ ਕੱਟਾ ਮਗਰ ਆ।
ਇਹ ਵੀ ਦੁੱਧ 14-15 ਕਿਲੋ ਵਾਲੀ ਜੇ,
ਚੂਰਾ 15 ਕਿਲੋ ਝੋਟੀ ਆ ਤੇ ਵੱਡੀ ਝੋਟੀ ਪੂਰੀ ਵੀ।
ਵੱਡੀ ਝੋਟੀ,
ਆ ਦੇ ਬਸ ਠੀਕ ਹੈ।
ਪਿਓਰ ਪਾਕਿਸਤਾਨੀ ਨੀਲੀ ਰਾਵੀ।
ਹਾਂਜੀ ਹਾਂਜੀ ਆ ਜੀ।
ਸੰਦੀਪ ਜੀ, ਮਾਲ ਹੋਊਗਾ ਫੁੱਲ ਸਾਈਜ਼ ਵੱਡਾ, ਪਰ ਇਹ ਰੇਟ ਵੀ ਜਾਇਜ਼ ਹੋਣਗੇ।
ਬਿਲਕੁਲ, ਜੇ ਰੇਟ ਵੀ ਜਾਇਜ਼ ਹੀ ਹੋਣਾ ਜੀ। ਹਾਂਜੀ ਬਾਈ ਜੀ, ਫਿਰ
ਸੰਦੀਪ ਜੀ, ਇਹਦਾ ਵੀ ਛੋਟਾ ਜਿਹਾ ਕਰ ਦਈਏ
ਛੋਟਾ ਜੀ,
ਵੀ 95 ਦੀ ਦੇ ਦਈਏ।
ਇੱਕੋ ਹੀ ਗੱਲ।
ਇੱਕੋ ਹੀ ਗੱਲ ਆ,
ਹਾਂਜੀ,
92 ਦੀ ਦੇ ਦਈਏ।
ਨਹੀਂ ਨਹੀਂ ਨਹੀਂ, ਹੋਰ ਹੋਰ
ਹੈ ਵੇਖ ਲਓ, ਮੱਝ ਵੀ ਕੁੜੀਆ ਗੱਡੀ ਪੂਰੀ ਫੁੱਲ ਵੱਡੀ ਆ, 14-15 ਕਿਲੋ ਵਾਲੀ।
ਹੋਰ
ਚਲੋ ਪੂਰੇ 90 ਦੀ ਦੇ ਦਈਏ ਸੰਦੀਪ ਜੀ।
ਤੇ ਨਹੀਂ ਛੱਡਦੇ, 85 ਦੀ ਜਾਣ ਦੀ ਹੈ,
ਵੇਖ ਲਓ। ਨਹੀਂ ਨਹੀਂ, 85 ਦਾ ਧੱਕਾ ਹੋ ਜਾਣਾ ਜੀ।
ਜਾਣ ਦੀ 85, 85,000 ਦੀ। ਚਲੋ ਛੋੜ ਜਿੰਨੇ ਮਰਜ਼ੀ ਹੋਣ, ਜਿਹਨੇ ਮਰਜ਼ੀ ਕਰ ਲਓ।
ਚਲੋ ਵੇਖ ਲਓ ਸੰਦੀਪ ਜੀ, ਕੋਈ ਨਹੀਂ, ਇੱਕ ਅੱਧੀ ਲੱਗਿਆ ਨਾ ਵੀ ਦੇ ਦਾਂ ਵਿੱਚ, ਫਿਰ ਕੀ ਹੋਊਗਾ।
ਨਹੀਂ ਠੀਕ ਆ, ਤੋਰੀ ਜਾਣ। ਇਹ ਵੀ ਸੂਈ ਆ।
ਇਹ ਵੀ ਸੂਈ ਜੇ ਪਰਸੋਂ ਦੀ।
ਅੱਛਾ ਜੀ,
ਸੰਦੀਪ ਜੀ, 10 ਕਿਲੋ ਬੌਲਾ ਇਸ ਤੇ ਸਟਾਰਟ ਆ ਤੇ 9 ਕਿਲੋ ਦੀ ਗਰੰਟੀ ਦੇ ਦਾਂਗੇ।
ਅੱਛਾ। ਲੋ ਜੀ, ਬੋਲੇ ਵਿੱਚ ਹੀ ਹੈ ਜੀ, ਦੇਖ ਸਮਝ ਲਓ ਤਾਜ਼ੀਆਂ ਝੋਟੀਆਂ ਬਿਲਕੁਲ।
9-10 ਕਿਲੋ ਬੋਲਾ ਜੀ।
ਤੇ ਝੋਟੀ ਵੀ ਦੇਖੋ ਵੱਡੀ ਝੋਟੀ ਪੂਰੀ, ਥਾਲੇ ਵਿੱਚ ਪੂਰਾ ਪੂਰਾ ਜ਼ਬਰਦਸਤ।
ਇਹ ਪਹਿਲੇ ਸੂਏ 11-12 ਕਿਲੋ, 11 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ, ਆ ਜਾਓ।
ਇਹ ਸੰਦੀਪ ਜੀ, ਬਾਕੀ ਜਿਹੜਾ ਦੁੱਧ ਅਸੀਂ ਦੱਸਦੇ ਝੱਗ ਵਾਲਾ ਨਹੀਂ ਆ, ਠੰਡਾ ਦੁੱਧ।
ਠੰਡਾ ਦੁੱਧ ਬਿਲਕੁਲ। ਹਾਂਜੀ
ਵਿਖਾਵਾ ਤੇ ਇਹਦਾ 12-13 ਦਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਠੰਡਾ ਦੁੱਧ। ਬਸ ਠੀਕ ਹੈ, ਬੰਨੋ।
ਐ ਵੀ ਫਿਰ ਮਾਰ ਵੀ ਵੇਖ ਲਓ ਸਾਰੇ, ਐ ਕੁੜੀਆਂ ਭੁੱਲ ਚੋਣ।
ਨਹੀਂ ਨਹੀਂ ਕੋਈ ਨਹੀਂ। ਹਾਂਜੀ,
ਮੈਂ ਨਾ ਸੰਦੀਪ ਜੀ, ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜ ਕਰ ਲਈਏ, 95 ਦੀ ਦੇ ਦਈਏ।
90 ਦੀ
ਚਲੋ ਜਾਣ ਦੋ,
ਜਾਣ ਦੋ, ਬਸ ਠੀਕ ਆ।
ਵੇਖ ਲਓ, ਆਪਾਂ ਮਾਨਤਾ ਨਹੀਂ ਆਹ ਸੰਦੀਪ ਜੀ, ਬਾਹਲੀ ਕੁੜੀ ਕੁਆਲਿਟੀ ਚ ਮੱਝ ਸੂਈ, ਚੌਥੇ ਦਿਨ ਦੀ ਸੂਈ ਮੱਝ, ਪੰਜਵੇਂ ਦਿਨ ਦੀ।
ਬਿਲਕੁਲ। ਇਹ ਗੱਭਣ। ਅੱਛਾ, ਹਾਂਜੀ,
ਇਹ ਸੰਦੀਪ ਜੀ, ਜਿਹੜਾ ਦੁੱਧ ਹੈ ਨਾ ਵੀ ਚਲੋ 2-3 ਦਿਨਾਂ ਬਾਅਦ ਬੌਲੀ ਬਣਨੀ ਹਟ ਜਾਂਦੀ ਆ, 5 ਦਿਨਾਂ ਦੀ ਸੂਈ ਆ।
ਹਾਂ, ਹਾਂਜੀ,
ਮੈਂ ਥੱਲੇ ਦੁੱਧ 12 ਕਿਲੋ ਉਹ ਆ ਵੀ ਜਿਹੜਾ ਵਿਖਾਵਾ 16-17 ਕਿਲੋ ਦਾ ਕਰਦੀ ਆ।
ਅੱਛਾ।
ਆ 10 ਕਿਲੋ ਵਾਲੀ ਬਾਲਟੀ ਭਰ ਦਿੰਦੀ ਆ।
ਵਾਹ ਜੀ, ਵੇਖੋ ਜੀ ਕਰ ਮੈਂ ਵੇਖੋ ਕੱਢੀ ਆ ਤੇ ਥਾਲੇ ਵਿੱਚ ਸ਼ੰਭੂ ਦਿਖਾ ਕਰ ਰਹੀ ਹੈ। ਵੇ ਇਹ ਬਾਈ ਜੀ ਦੁੱਧ ਦੁੱਧ ਵਾਲੀ ਮੈਂ ਵਾਂ, ਦੁੱਧ ਵਾਲੀ ਮੱਝ।
12-13 ਕਿਲੋ, 12 ਕਿਲੋ ਪੱਕਾ ਦੁੱਧ ਹੈ, ਭਾਵੇਂ ਦੋ ਟਾਈਮ ਚੋ ਕੇ ਖੜੇ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ। ਬੱਚੇ ਪਹਿਲਾਂ ਬਾਅਦ ਚੈੱਕ ਕਰਾ ਦਾਂਗੇ ਹਨਾ।
ਹਾਂ, ਬੱਚੇ ਤਾਜੇ ਸਾਰੇ ਹੀ।
ਆ ਜਾਓ, ਠੀਕ ਹੈ।
ਸੰਦੀਪ ਜੀ, 15 ਕਿਲੋ ਮੈਂ ਦੁੱਧ ਕਰ ਜੂਗੀ, 15 ਕਿਲੋ ਹੀ ਮੈਂ ਦੁੱਧ ਕਰ ਦੂੰ।
ਹਾਂਜੀ, ਇਹ ਕਰ ਸਕਦਾ ਬਾਈ ਜੀ, ਮੈਂ ਬਹੁਤ ਚੰਗੀ ਆ।
ਵੇਖ ਲਓ, ਜਿਹੜੀ ਪੰਜਵੇਂ ਦਿਨ ਦੀ ਸੂਈ ਆ, 12 ਕਿਲੋ ਦਿੰਦੀ, ਉਹਨੇ 15-14 ਕਿਲੋ ਕਰਨਾ ਹੀ ਕਰਨਾ ਏ।
ਹਾਂਜੀ, ਕਰਨਾ ਹੀ ਕਰਨਾ
ਜੇ 7-8 ਕਿਲੋ ਦਿੰਦੀ, ਫਿਰ ਇਹਨੇ 9 10 11 ਦੇ ਖਲੋ ਜਾਣਾ।
ਬਿਲਕੁਲ। ਬੋਲੋ।
ਇਹਦਾ ਮੈਂ ਨਾ 95 ਵੱਟ ਲਗੀ।
ਇਹ ਵੀ 90 ਦੀ।
ਠੀਕ ਹੈ ਸੰਦੀਪ ਜੀ, ਆਪਾਂ ਸਾਰੇ 90 ਨੂੰ ਵਧੀਆ ਕਰ ਦਈਏ।
ਹਾਂ ਨਾ ਇਹ ਠੀਕ ਆ, ਚਲੋ ਬਿਲਕੁਲ ਬਿਲਕੁਲ। ਆ ਪਹਿਲਾ ਸੂਆ, ਪਹਿਲਾ ਸੂਆ ਝੋਟੀ ਆ ਸੂਈ।
ਇਹ ਪਹਿਲਾ ਸੂਆ ਜੀ, ਸੂਈ ਧੱਕ ਥੋੜੀ ਗਾਂਹ ਰੱਖਦੀ ਜੇ, ਤੇ ਇਹ ਵੀ ਪਰਸੋਂ ਸੂਈ ਜੇ।
ਹਾਂਜੀ, ਦੁੱਧ ਕਿੰਨਾ ਬੋਲਾ ਜੀ?
ਬਾ ਬੌਲਾ ਬੌਲਾ ਸੰਦੀਪ ਜੀ, ਇਹਦੇ ਥੱਲੇ 8 ਕਿਲੋ ਹੈਗਾ ਜੀ, 8 ਕਿਲੋ ਪੱਕਾ।
ਕਿੰਨਾ ਬਾਈ ਜੀ? 8 ਕਿਲੋ ਹੈਗਾ। ਲਓ ਜੀ, ਬੋਲੇ ਵਿੱਚ ਹੀ ਹੈ ਜੀ, ਤੇ ਦੇਖੋ ਕਰਾ ਜੀ ਚੱਕ।
ਫਿਰ ਚਵਾ ਪਸਮਾ ਬੜਾ ਜ਼ਿਆਦਾ।
ਠੀਕ ਆ, ਆ ਜਾਓ, ਲਿਆਓ ਜੀ, ਲਿਆਓ ਲਿਆਓ।
ਇਹ ਕੱਦ ਕਾਠ ਬੜਾ, ਅਗਲੇ ਸੂਏ ਝੋਟੀ ਬਣ ਜੂਗੀ ਦੇ।
ਬਿਲਕੁਲ ਭਾਜੀ, ਬਿਲਕੁਲ।
ਲਿਆਓ ਜੀ। ਹਾਂਜੀ।
ਸੰਦੀਪ ਜੀ, ਸੇਵਾ ਕੀਤੀ ਨੇ 10 ਕਿਲੋ ਦੁੱਧ ਦੇ ਦੇਣਾ, ਕੱਦ ਵਾਲੀ ਆ। 8 ਕਿਲੋ ਦੇ ਸਟਾਰਟ ਹੀ ਹੋਈ ਆ। ਮੈਂ ਤਾਂ ਨਾ 65,000 ਵੱਟ ਲਈਏ।
60।
ਠੀਕ ਹੈ ਸੰਦੀਪ ਜੀ, ਆਪਾਂ ਉਹਨੂੰ ਇਹ ਆ ਵੀ 1000 2000 ਬਣਦਾ ਆਪਾਂ ਦੇ ਦੇਣੀ।
ਬਿਲਕੁਲ, ਚਲੋ ਚੱਲਣ ਦੋ।
ਇੱਕ ਆ ਗੱਭਣ ਜੇ ਵੱਡਾ ਪੀਸ ਆ।
ਇਹ ਗੱਭਣ ਹੈ ਨਾ ਜੀ?
ਹਾਂਜੀ ਹਾਂਜੀ। ਸੰਦੀਪ ਜੀ, ਇਹ ਉਧਰੋਂ ਆਈ ਜੀ।
ਆਪਣੇ ਇਲਾਕੇ ਲਈ ਹੈ ਜੀ? ਅੱਛਾ, ਉਧਰੋਂ ਆਈ ਹੈ। ਬਹੁਤ ਵੱਡੀ ਮੈਂਹ ਜੀ।
ਵੇਖੋ ਕੁੜਿਆ ਐਂਡ ਹੋਇਆ ਮੈਂ ਕਿ ਨਹੀਂ ਕੱਦ ਕਾਠ ਵੱਲੋਂ,
ਐ ਕੱਦ ਪੂਰਾ ਵੱਡਾ ਜੀ।
ਕੱਦ ਕਾਠ ਵੱਲੋਂ ਤੇ ਦੁੱਧ ਵੱਲੋਂ ਵੀ ਐਂਡ ਹੀ ਕਰਾਊ ਵੇਖੋ।
ਨਹੀਂ, ਚੰਗੀ ਚੰਗੀ ਝੋਟੀ, ਬਹੁਤ ਵੱਡੀ ਝੋਟੀ ਹੈ। ਦੂਜਾ ਸੂਆ ਜੀ?
ਹਾਂਜੀ ਹਾਂਜੀ।
ਦੂਜਾ ਸੂਆ। ਬਾਜੀ, ਕਿੰਨੇ ਗਰੰਟੀ ਆਈ ਪਿੱਛੋਂ?
ਇਹ ਸੰਦੀਪ ਜੀ, ਉਹਨਾਂ ਨੇ ਇਹ ਗੱਲ ਆਖੀ ਪਿਛਲੇ ਸੂਏ 16 ਕਿਲੋ ਦੁੱਧ ਚੋਇਆ, ਐ ਕੀ ਤੀਜੇ ਸੂਏ ਸੂਣਾ ਇਹਨੇ।
ਅੱਛਾ, ਤੀਜਾ ਤੀਜਾ ਸੂਆ ਸੂਣੀ, ਠੀਕ ਹੈ,
ਹਾਂ, ਪਿਛਲੇ ਸੂਏ ਇਹਨੇ 16 ਕਿਲੋ ਦੁੱਧ ਦਿੱਤਾ ਜੀ, ਐਰਕੀ ਮਹਾਰਾਜ ਦੀ ਮਿਹਰ ਨਾਲ ਉਹਦੇ 18 ਕਿਲੋ ਦੁੱਧ ਦਊਗੀ।
ਠੀਕ ਆ। ਨਹੀਂ, ਵੱਡੇ ਮੈਂ ਹੀ ਬਹੁਤ ਵੱਡੀ ਹੈ, ਪੂਰੀ ਪੂਰੀ ਵੱਡੀ ਝੋਟੀ, ਪੂਰੀ ਵੱਡੀ ਝੋਟੀ।
ਵੇਖ ਲਓ, ਪੂਰੀ ਵੱਡੀ ਮੈਂ ਜੀ, ਫੁੱਲ ਸਾਈਜ਼।
ਆ ਜੀ,
ਐ ਬੰਦਾ ਨਿੱਕਾ ਲੱਗਦਾ ਲੱਗੇ।
ਪੂਰਾ ਕੱਦ ਵੱਡਾ। ਹਾਂਜੀ ਫਿਰ ਰਿੰਕੂ ਜੀ,
ਸੰਦੀਪ ਜੀ, ਇਹੋ ਜਿਹੀਆਂ ਮੱਝਾਂ ਦੇ ਆਮ ਭੈਣ ਭਰਾ ਡੇਢ ਡੇਢ ਦੀਆਂ ਵੇਚ ਦਿੰਦੇ ਆ, ਪਰ ਆਪਾਂ ਨਹੀਂ ਡੇਢ ਦੀ ਵੇਚਣੀ, ਤੇ ਆਪਾਂ ਇੱਕ ਪੰਜੀ ਦੇ ਦਈਏ।
ਇੱਕੋ ਹੀ ਗੱਲ ਬਾਤ,
ਇੱਕੋ ਹੀ ਗੱਲ ਆ, ਇੱਕ ਬਾਈ ਦੀ ਦੇ ਦਈਏ। ਮਤਲਬ ਮੈਂ ਕਿੱਡੀ ਆ, ਮੈਂ ਬਿਲਕੁਲ ਜਾਇਜ਼ ਕਮਾਈ ਲੈਂਦੇ ਆਪਾਂ। ਇਹ ਵੀ ਨਹੀਂ, 15 ਚ ਘਟ ਜਾਣੇ ਆਪਣੇ ਪੈਸੇ।
ਇੱਕ 15 ਦੀ ਜਾਣ ਦੀ ਏ। ਨਹੀਂ ਘਟਦੇ, ਇੱਕ 15 ਜਾਣ ਦੋ।
ਚਲੋ ਇੰਜ ਕਰੋ, ਇੱਕ 20 ਦੀ ਕਰ ਲਓ।
ਨਹੀਂ ਨਹੀਂ ਨਹੀਂ, ਇੱਕ 15 ਜਾਣ ਦੋ ਬਸ, ਇੱਕ 15 ਦੀ ਲੈ ਜਾਓ ਝੋਟੀ।
ਹੈ 15 ਦਾ ਕੋਈ ਬਚਣਾ ਨਹੀਂ।
ਛੋੜ ਬਾਈ ਨੇ ਕਰਨਗੇ, ਜਿੰਨੀ ਮਰਜ਼ੀ ਕਰ ਦੇਣ, 100 ਕਰਨ, 200 ਕਰ ਦੇਣ, ਜਾਣ ਦੋ।
ਠੀਕ ਹੈ ਜੀ।
ਦੇਖੋ ਜੀ, 6 ਝੋਟੀਆਂ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਲੈ ਕੇ ਜਾਓ। ਤੇ ਬਾਕੀ ਤੁਹਾਨੂੰ ਪਤਾ ਹੀ ਜੀ, ਮਾਲ ਸੋਹਣਾ ਚੰਗਾ, ਰੇਟ ਭਾਅ ਹਨਾ ਜੀ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ, ਜੈ ਜੈ।
ਚਲੋ ਹੋਰ ਰਿੰਕੂ ਜੀ,
ਵਧੀਆ ਜੀ ਸੰਦੀਪ ਜੀ। ਪਿੰਡ ਲੋਹਕਾ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਮੋਬਾਈਲ ਨੰਬਰ 98728-53109।
ਸਤਿ ਸ਼੍ਰੀ ਅਕਾਲ।